ਕਿਉਂਕਿ ਮਹੀਨਾ ਰੋਡ ਸੇਫਟੀ ਮਹੀਨਾ ਤਾਂ ਹਰ ਕੋਈ ਮਨਾਉਂਦਾ, ਪਰ ਅਸੀਂ ਵੇਖਿਆ ਕਿ ਨਿਵੇਕਲੀ ਪਹਿਲ, ਜਿੱਥੇ ਸਮਝਾਇਆ ਜਾ ਰਿਹਾ ਉੱਥੇ ਮੂੰਹ ਮਿੱਠਾ ਵੀ ਕਰਾਇਆ ਜਾ ਰਿਹਾ।
ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਸ੍ਰੀ ਸਰਤਾਜ ਸਿੰਘ ਚਾਹਲ ਆਈਪੀਐਸ ਸੰਗਰੂਰ ਵੱਲੋਂ ਸਾਨੂੰ ਨਿਰਦੇਸ਼ ਦਿੱਤੇ ਗਏ ਸੀਗੇ ਵੀ ਪੰਜਾਬ ਪੁਲਿਸ ਵੱਲੋਂ ਜ਼ਿਲ੍ਹਾ ਸੰਗਰੂਰ ਵੱਲੋਂ ਰੋਡ ਸੇਫਟੀ ਮਹੀਨਾ ਦੋ ਹਜ਼ਾਰ ਪੱਚੀ ਸੜਕ ਸੁਰੱਖਿਆ ਜੀਵਨ ਰੱਖਿਆ ਮਹੀਨਾ ਮਨਾਇਆ ਜਾ ਰਿਹਾ ਸੀਗਾ। ਆਨਲਾਈਨ ਚਲਾਨ ਜਿਹੜੀ ਮਸ਼ੀਨ ਹੈਗੀ, ਮਸ਼ੀਨ ਕਿਹਾ ਜਾਂਦਾ, ਜਦੋਂ ਅਸੀਂ ਇਸਦੀ ਨੰਬਰ ਪਲੇਟ ਰਾਹੀਂ ਚੱਕਦੇ ਹਾਂ, ਇਸ ਵਿੱਚ ਸਾਰਾ ਕੁਛ ਆ ਜਾਂਦਾ ਵੀ ਇਸ ਇਸ ਗੱਡੀ ਦਾ ਪ੍ਰਦੂਸ਼ਣ ਖਤਮ, ਬੀਮਾ ਖਤਮ, ਤਾਂ ਉਹਦਾ ਚਲਾਨ ਨਾਲ ਹੀ ਹੋ ਜਾਂਦਾ। ਤੇ ਇਸ ਲਈ ਤੁਹਾਡੇ ਚੈਨਲ ਰਾਹੀਂ ਦੁਬਾਰਾ ਅਪੀਲ ਕਰਦੇ ਹਾਂ ਸਾਡੇ ਭਰਾਵਾਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ ਵੀ ਆਪਦੇ ਕਾਗਜ਼ਾਤ ਪੂਰੇ ਰੱਖਣ।
ਵੀਰ, ਕਿਸ ਤਰ੍ਹਾਂ ਵੇਖਦੇ ਹੋ? ਅਕਸਰ ਦੇਖਦੇ ਹਾਂ ਕਿ Traffic Police ਚਲ ਚਲਾਨ ਕੱਟਦੀ ਹੋਈ ਨਜ਼ਰ ਆਉਂਦੀ ਆ। ਅੱਜ ਤੁਹਾਨੂੰ ਜਾਣਕਾਰੀ ਵੀ ਸਾਂਝੀ ਕੀਤੀ ਤੇ ਬਰਫੀ ਨਾਲ ਮੂੰਹ ਮਿੱਠਾ ਕਰਿਆ, ਕੀ ਬੋਲਣਾ ਚਾਹੁੰਦੇ ਹੋ?
ਇਹਦੇ ਬਾਰੇ ਬਹੁਤ ਵਧੀਆ ਇਹਨਾਂ ਦਾ ਜਿਹੜਾ ਆਪਣੇ ਕੀਤਾ ਇਹਨਾਂ ਨੇ ਪ੍ਰੋਗਰਾਮ, ਬਹੁਤ ਵਧੀਆ ਲੱਗਿਆ ਜੀ। ਮੰਨ ਵੀ ਹਰੇਕ ਨੂੰ ਜਾਣਕਾਰੀ ਦਿੱਤੀ, ਮੰਨ ਵੀ ਕਿਵੇਂ ਸਾਰੇ ਕਾਗਜ਼ ਪੱਤਰ ਪੂਰੇ ਰੱਖਣੇ ਚਾਹੀਦੇ। ਬਾਈ ਚਾਂਸ ਤੁਹਾਡਾ ਐਕਸੀਡੈਂਟ ਹੁੰਦਾ ਤਾਂ ਉਹਦੀ ਬਹੁਤ ਵੱਡੀ ਮੁਸ਼ਕਲ ਪੈਦਾ ਹੁੰਦੀ ਆ ਉੱਥੇ। ਮੰਨ ਵੀ ਇਸ ਕਰਕੇ ਵੀ ਇਹਨਾਂ ਨੇ ਸਾਰੇ ਨੂੰ ਇਕੱਠੇ ਕਰਕੇ ਡਰਾਈਵਰ ਵੀਰਾਂ ਨੂੰ ਸਮਝਾਇਆ।
Traffic Police ਦੇ ਵੱਲੋਂ ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਇਕੱਤੀ ਇੱਕ ਦੋ ਹਜ਼ਾਰ ਪੱਚੀ ਤੱਕ ਰੋਡ ਸੇਫਟੀ ਮਹੀਨਾ ਮਨਾਇਆ ਜਾ ਰਿਹਾ। ਉੱਥੇ ਹੀ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਵੀ ਕੀਤਾ ਜਾ ਰਿਹਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜੋ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਪਵਨ ਕੁਮਾਰ ਸ਼ਰਮਾ ਦੀ ਅਗਵਾਈ ਦੇ ਵਿੱਚ ਜਿੱਥੇ ਗੱਡੀਆਂ ਦੇ ਰਿਫਲੈਕਟਰ ਲਗਾਏ ਜਾ ਰਹੇ ਨੇ, ਉੱਥੇ ਹੀ ਜਿੱਥੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਉੱਥੇ ਹੀ ਅਵੇਅਰ ਕਰਨ ਦੇ ਨਾਲ ਨਾਲ ਬਰਫੀ ਦੇ ਨਾਲ ਮੂੰਹ ਮਿੱਠਾ ਵੀ ਕਰਾਇਆ ਜਾ ਰਿਹਾ। ਇੱਕ ਆਖਾਂਗੇ ਕਿ ਨਿਵੇਕਲੀ ਪਹਿਲ ਨਜ਼ਰ ਆਉਂਦੀ ਹੈ Traffic Police ਸੰਗਰੂਰ ਦੇ ਵੱਲੋਂ। ਅਕਸਰ ਦੇਖਦੇ ਸੀ ਕਿ ਚਲਾਨ ਤਾਂ ਕੱਟੇ ਜਾਂਦੇ ਸੀ, ਪਰ ਸਮਝਾਉਣ ਦੇ ਨਾਲ ਨਾਲ ਇੱਕ ਜੋ ਵਿਅਕਤੀ ਨੂੰ ਸਮਝਾਇਆ ਜਾਂਦਾ ਟ੍ਰੈਫਿਕ ਨਿਯਮਾਂ ਬਾਰੇ, ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਇੱਕ ਨਿਵੇਕਲੀ ਪਹਿਲ ਸ਼ੁਰੂ ਕੀਤੀ ਆ ਟ੍ਰੈਫਿਕ ਸੰਗਰੂਰ ਦੇ ਵੱਲੋਂ। ਸਾਡੇ ਨਾਲ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਪਵਨ ਕੁਮਾਰ ਸ਼ਰਮਾ ਮੌਜੂਦ ਨੇ, ਉਹਨਾਂ ਦੀ ਟੀਮ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸ਼ਰਮਾ ਜੀ, ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਮਹੀਨਾ ਰੋਡ ਸੇਫਟੀ ਮਹੀਨਾ ਤਾਂ ਹਰ ਕੋਈ ਮਨਾਉਂਦਾ, ਪਰ ਅਸੀਂ ਵੇਖਿਆ ਕਿ ਨਿਵੇਕਲੀ ਪਹਿਲ, ਜਿੱਥੇ ਸਮਝਾਇਆ ਜਾ ਰਿਹਾ ਉੱਥੇ ਮੂੰਹ ਮਿੱਠਾ ਵੀ ਕਰਾਇਆ ਜਾ ਰਿਹਾ।
ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਸ੍ਰੀ ਸਰਤਾਜ ਸਿੰਘ ਚਾਹਲ ਆਈਪੀਐਸ ਸੰਗਰੂਰ ਵੱਲੋਂ ਸਾਨੂੰ ਨਿਰਦੇਸ਼ ਦਿੱਤੇ ਗਏ ਸੀਗੇ ਵੀ ਪੰਜਾਬ ਪੁਲਿਸ ਵੱਲੋਂ, ਜ਼ਿਲ੍ਹਾ ਸੰਗਰੂਰ ਵੱਲੋਂ ਰੋਡ ਸੇਫਟੀ ਮਹੀਨਾ ਦੋ ਹਜ਼ਾਰ ਪੱਚੀ, ਸੜਕ ਸੁਰੱਖਿਆ ਜੀਵਨ ਰੱਖਿਆ ਮਹੀਨਾ ਮਨਾਇਆ ਜਾ ਰਿਹਾ ਸੀਗਾ। ਇੱਕ ਇੱਕ ਤੋਂ ਇਕੱਤੀ ਇੱਕ ਪੱਚੀ ਤੱਕ ਮਨਾਇਆ ਜਾ ਰਿਹਾ ਸੀ, ਜਿਸ ਵੱਲੋਂ ਅੱਜ ਅਸੀਂ ਬਰਨਾਲਾ ਕੈਂਚੀਆਂ ਦੇ ਵਿੱਚ ਆਪਣੇ ਟੈਕਸੀ ਜਿਹੜੇ ਡਰਾਈਵਰ ਸੀਗੇ ਤੇ ਟਰੱਕ ਡਰਾਈਵਰ ਭਰਾਵਾਂ ਨੂੰ ਇਕੱਠਾ ਕੀਤਾ ਗਿਆ। ਉਹਨਾਂ ਨਾਲ ਅਸੀਂ ਪਹਿਲਾਂ ਛੋਟੀ ਜਿਹੀ ਪਾਰਟੀ ਰੱਖੀ, ਉਹਨਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਅਸੀਂ ਅੱਜ ਚਾਨਣਾ ਪਾਇਆ ਵੀ ਜਿਹੜੇ ਚਲਾਨ ਨੇ ਆਨਲਾਈਨ ਵੀ ਹੋ ਜਾਂਦੇ ਨੇ। ਆਨਲਾਈਨ ਚਲਾਨ ਜਿਹੜੀ ਮਸ਼ੀਨ ਹੈਗੀ, ਮਸ਼ੀਨ ਕਿਹਾ ਜਾਂਦਾ, ਜਦੋਂ ਅਸੀਂ ਇਸਦੀ ਨੰਬਰ ਪਲੇਟ ਰਾਹੀਂ ਚੱਕਦੇ ਹਾਂ, ਇਸ ਵਿੱਚ ਸਾਰਾ ਕੁਛ ਆ ਜਾਂਦਾ ਵੀ ਇਸ ਇਸ ਗੱਡੀ ਦਾ ਪ੍ਰਦੂਸ਼ਣ ਖਤਮ, ਬੀਮਾ ਖਤਮ, ਤਾਂ ਉਹਦਾ ਚਲਾਨ ਨਾਲ ਹੀ ਹੋ ਜਾਂਦਾ। ਇਸ ਲਈ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਆਪਦੇ ਕਾਗਜ਼ਾਤ ਪੂਰੇ ਰੱਖਣ। ਜੁਰਮਾਨੇ ਕਾਫੀ ਹੋ ਚੁੱਕੇ ਨੇ। ਜਿਵੇਂ ਆਪਾਂ ਬੀਮੇ ਦੀ ਗੱਲ ਕਰੀਏ ਪੰਜ ਪੰਜ ਹਜ਼ਾਰ ਦੇ ਕਰੀਬ ਆ, ਪ੍ਰਦੂਸ਼ਣ ਦੀ ਗੱਲ ਕਰੀਏ ਪੰਜ ਹਜ਼ਾਰ ਆ, ਤੇ ਨੰਬਰ ਪਲੇਟ ਦਾ ਦੋ ਹਜ਼ਾਰ ਰੁਪਈਆ, ਜਿਵੇਂ ਤਿੰਨ ਸਵਾਰੀਆਂ ਦਾ ਹਜ਼ਾਰ ਰੁਪਈਆ, ਲੋਕ ਹੈਲਮਟ ਨਹੀਂ ਪਹਿਨ ਰਹੇ ਉਹਦਾ ਵੀ ਇੱਕ ਹਜ਼ਾਰ ਰੁਪਈਆ। ਤੇ ਇਸ ਲਈ ਤੁਹਾਡੇ ਚੈਨਲ ਰਾਹੀਂ ਦੁਬਾਰਾ ਅਪੀਲ ਕਰਦੇ ਹਾਂ ਸਾਡੇ ਭਰਾਵਾਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ ਵੀ ਆਪਦੇ ਕਾਗਜ਼ਾਤ ਪੂਰੇ ਰੱਖਣ। ਤੇ ਅੱਜ ਅਸੀਂ ਰਿਫਲੈਕਟਰ ਲਾਏ ਨੇ ਬਰਨਾਲਾ ਕੈਂਚੀਆਂ ਦੇ ਵਿੱਚ ਦੋ ਸੌ ਦੇ ਕਰੀਬ, ਕਿਉਂਕਿ ਜਿਹੜੀ ਧੁੰਦ ਆ ਇਹਦਾ ਕੋਈ ਸਮਾਂ ਨਹੀਂ ਕਿਹੜੇ ਵੇਲੇ ਪੈਣ ਲੱਗ ਜਾਵੇ। ਹਜੇ ਡੇਢ ਮਹੀਨਾ ਮਹੀਨਾ ਹੋਰ ਧੁੰਦ ਪੈਣੀ ਹੈ, ਕਿਉਂਕਿ ਅੱਜ ਬਹੁਤ ਸੁਬਾਹ ਬਹੁਤ ਜ਼ਿਆਦਾ ਮੌਸਮ ਖਰਾਬ ਸੀਗਾ, ਕਾਫੀ ਧੁੰਦ ਪਈ ਹੈ। ਧੁੰਦ ਦੇ ਵਿੱਚ ਸਲੋ ਚਲਾਓ, ਲਾਈਟਾਂ ਦੀ ਵਰਤੋਂ ਕਰੋ ਤਾਂ ਕਿ ਆਪਾਂ ਤੋਂ ਐਕਸੀਡੈਂਟ ਤੋਂ ਬਚਿਆ ਜਾ ਸਕੇ। ਮੋਬਾਈਲ ਦੀ ਵਰਤੋਂ ਨਾ ਕਰੋ, ਸੀਟ ਬੈਲਟ ਲਾ ਕੇ ਚੱਲੋ।
ਜੀ ਬਿਲਕੁਲ, ਪਵਨ ਕੁਮਾਰ ਸ਼ਰਮਾ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਨੇ ਦੱਸਿਆ ਕਿ ਜਿੱਥੇ ਇੱਕ ਇੱਕ ਦੋ ਹਜ਼ਾਰ ਪੱਚੀ ਤੋਂ ਇਕੱਤੀ ਇੱਕ ਦੋ ਹਜ਼ਾਰ ਪੱਚੀ ਤੱਕ ਜੋ ਰੋਡ ਸੇਫਟੀ ਮਹੀਨਾ ਮਨਾਇਆ ਜਾ ਰਿਹਾ, ਉੱਥੇ ਹੀ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ। ਇਹਨਾਂ ਨੇ ਦੱਸਿਆ ਵੀ ਕਿ ਇੱਕ ਈ ਮਸ਼ੀਨ ਰਾਹੀਂ ਬਿਨਾਂ ਦੱਸੇ ਚਲਾਨ ਕੱਟਿਆ ਜਾਂਦਾ, ਉਸ ਮਸ਼ੀਨ ਰਾਹੀਂ ਸਾਰਾ ਕੁਝ ਪਤਾ ਲੱਗ ਜਾਂਦਾ ਕਿ ਗੱਡੀ ਦੇ ਕਾਗਜ਼ਾਤ ਪੂਰੇ ਨੇ ਜਾਂ ਨਹੀਂ ਪੂਰੇ, ਬੀਮਾ ਹੈ ਜਾਂ ਪ੍ਰਦੂਸ਼ਣ ਐਕਸਪਾਇਰ ਹੋ ਚੁੱਕਿਆ, ਉਸ ਦੇ ਮੋਟੇ ਜੁਰਮਾਨੇ ਕੀਤੇ ਜਾਂਦੇ ਨੇ ਅਤੇ ਉਸ ਤੋਂ ਬਚਣ ਦੇ ਲਈ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। ਅਵੇਅਰ ਦੇ ਨਾਲ ਨਾਲ ਜੇਕਰ ਗੱਲ ਕਰ ਲਈਏ ਤਾਂ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਉਂਦੇ ਹੋਏ ਵੀ ਨਜ਼ਰ ਆਉਂਦੇ ਨੇ। ਬਾਈ ਜੀ ਨਾਲ ਵੀ ਗੱਲ ਕਰ ਲਈ। ਕੀ ਨਾਮ ਹੈ ਸਰ?
ਗੁਰਤੇਜ ਸਿੰਘ ਜੀ।
ਤੇ ਕਿਸ ਤਰ੍ਹਾਂ ਵੇਖਦੇ ਹੋ, ਪਹਿਲੀ ਵਾਰੀ ਦੇਖਿਆ ਕਿ ਅਵੇਅਰ ਕਰਨ ਦੇ ਨਾਲ ਨਾਲ ਬਰਫੀ ਨਾਲ ਮੂੰਹ ਮਿੱਠਾ ਕਰਾਇਆ ਗਿਆ?
ਹਾਂਜੀ, ਬਰਫੀ ਨਾਲ ਮੂੰਹ ਮਿੱਠਾ ਕਰਾਇਆ ਗਿਆ ਜੀ। ਬਹੁਤ ਧੰਨਵਾਦ ਇਹਨਾਂ ਦਾ, ਮਹਿਮਾਨਾਂ ਦਾ ਜੀ, ਜਿਨ੍ਹਾਂ ਨੇ ਸਾਡਾ ਮੂੰਹ ਮਿੱਠਾ ਕਰਾਇਆ। ਪਬਲਿਕ ਇਕੱਠੀ ਕੀਤੀ, ਉਹਨਾਂ ਨੂੰ ਚਾਨਣਾ ਪਾਇਆ, ਨਿਯਮਾਂ ਬਾਰੇ ਦੱਸਿਆ, ਜਾਣਕਾਰੀ ਦਿੱਤੀ ਜੀ, ਬਹੁਤ ਵਧੀਆ ਕੀਤਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਮੂੰਹ ਮਿੱਠਾ ਕਰਾਇਆ ਚੰਗੀ ਗੱਲ ਆ। ਕੀ ਨਾਮ ਵੀਰੇ?
ਬਲਵੀਰ ਸਿੰਘ ਹੈ ਜੀ।
ਬਲਵੀਰ, ਕਿਸ ਤਰ੍ਹਾਂ ਵੇਖਦੇ ਹੋ, ਅਕਸਰ ਦੇਖਦੇ ਹਾਂ ਕਿ Traffic Police ਚਲ ਚਲਾਨ ਕੱਟਦੀ ਹੋਈ ਨਜ਼ਰ ਆਉਂਦੀ ਆ, ਅੱਜ ਤੁਹਾਨੂੰ ਜਾਣਕਾਰੀ ਵੀ ਸਾਂਝੀ ਕੀਤੀ ਤੇ ਬਰਫੀ ਨਾਲ ਮੂੰਹ ਮਿੱਠਾ ਕਰਿਆ, ਕੀ ਬੋਲਣਾ ਚਾਹੁੰਦੇ ਹੋ?
ਇਹਦੇ ਬਾਰੇ ਬਹੁਤ ਵਧੀਆ ਇਹਨਾਂ ਦਾ ਜਿਹੜਾ ਆਪਾਂ ਨੇ ਕੀਤਾ ਇਹਨਾਂ ਨੇ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਜੀ। ਮੰਨ ਵੀ ਹਰੇਕ ਨੂੰ ਜਾਣਕਾਰੀ ਦਿੱਤੀ, ਮੰਨ ਵੀ ਕਿਵੇਂ ਸਾਰੇ ਕਾਗਜ਼ ਪੱਤਰ ਪੂਰੇ ਰੱਖਣੇ ਚਾਹੀਦੇ, ਬਾਈ ਚਾਂਸ ਤੁਹਾਡਾ ਐਕਸੀਡੈਂਟ ਹੁੰਦਾ ਤਾਂ ਉਹਦੀ ਬਹੁਤ ਵੱਡੀ ਮੁਸ਼ਕਲ ਪੈਦਾ ਹੁੰਦੀ ਆ ਉੱਥੇ। ਮੰਨ ਵੀ ਇਸ ਕਰਕੇ ਵੀ ਇਹਨਾਂ ਨੇ ਸਾਰੇ ਨੂੰ ਇਕੱਠੇ ਕਰਕੇ ਡਰਾਈਵਰ ਵੀਰਾਂ ਨੂੰ ਸਮਝਾਇਆ, ਮੰਨ ਵੀ ਤੁਸੀਂ ਆਪਣਾ ਸਾਰਾ ਕਾਗਜ਼ ਪੱਤਰ ਪੂਰੇ ਰੱਖੋ ਕਿਉਂਕਿ ਤੁਹਾਨੂੰ ਕੋਈ ਸਮੱਸਿਆ ਨਾ ਆ ਸਕੇ, ਕੱਲ੍ਹ ਕੱਲ੍ਹ ਨੂੰ ਗੱਡੀ ਕਿਸੇ ਦੇ ਵਿੱਚ ਲੱਗਦੀ ਆ ਤੇ ਮੰਨ ਵੀ ਉਹਦਾ ਬਸ ਸੇਫ ਰਹਿੰਦੀ ਆ।
ਤੁਹਾਨੂੰ ਨਹੀਂ ਲੱਗਦਾ ਇੱਕ ਨਿਵੇਕਲੀ ਪਹਿਲ ਸ਼ੁਰੂ ਕੀਤੀ ਗਈ ਹੈ ਜਿੱਥੇ ਚਲਾਨ ਕੱਟ ਕੇ ਹੱਥ 'ਚ ਫੜਾ ਦਿੱਤਾ ਜਾਂਦਾ ਅੱਜ, ਜਿਸ ਤਰ੍ਹਾਂ ਮੈਂ ਪਹਿਲਾਂ ਆਖਿਆ ਕਿ ਜਾਣਕਾਰੀ ਦੇ ਨਾਲ ਨਾਲ ਮੂੰਹ ਮਿੱਠਾ ਕਰਾਉਂਦੇ ਪਹਿਲੀ ਵਾਰੀ ਪੁਲਿਸ ਦੇਖੀ ਹੈ?
ਹਾਂਜੀ, ਇਹ ਬਿਲਕੁਲ ਪਹਿਲੀ ਵਾਰੀ ਦੇਖਿਆ ਜੀ। ਮੰਨ ਵੀ ਅਸੀਂ ਬਹੁਤ ਚੰਗਾ ਲੱਗਿਆ ਉਰੇ ਆ ਕੇ, ਇਹਨਾਂ ਨੇ ਇਕੱਠੇ ਕੀਤਾ ਸਾਰਿਆਂ ਨੂੰ, ਮੂੰਹ ਮਿੱਠਾ ਕਰਾਇਆ ਬਰਫੀ ਨਾਲ। ਬਹੁਤ ਵਧੀਆ ਪ੍ਰਧਾਨ ਆਏ ਸਾਡੇ, ਮੰਨ ਵੀ ਜਾਣਕਾਰੀ ਦਿੱਤੀ ਹੈ ਇਸ ਬਾਰੇ, ਬਹੁਤ ਚੰਗੀ ਗੱਲ ਹੈ।
ਜੀ ਬਿਲਕੁਲ, ਜੋ ਇੱਥੇ ਜਾਣਕਾਰੀ ਹਾਸਲ ਕਰਨ ਆਏ ਸੀ, ਜਿਨ੍ਹਾਂ ਨੂੰ ਅਵੇਅਰ ਕੀਤਾ ਗਿਆ, ਉਹਨਾਂ ਨੇ ਵੀ ਆਖਿਆ ਕਿ ਸੰਗਰੂਰ ਦੀ Traffic Police ਦਾ ਇਹ ਚਿਹਰਾ ਪਹਿਲੀ ਵਾਰੀ ਦੇਖਿਆ, ਪੰਜਾਬ ਭਰ ਦੇ ਵਿੱਚ ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਜਾਣਕਾਰੀ ਦੇ ਨਾਲ ਨਾਲ ਬਰਫੀ ਦੇ ਨਾਲ ਮੂੰਹ ਮਿੱਠਾ ਕਰਾਇਆ ਹੋਵੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV ਸੰਗਰੂਰ।